ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਜੋ ਆਪਣੇ ਪੇਜ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਆਪਾਂ ਦੇਖਦੇ ਹਾਂ ਵੀ ਹਰੇਕ ਗੇਮ ਦੇ ਵਿੱਚ ਇਦਾਂ ਦੇ ਪਲੇਅਰ ਹੁੰਦੇ ਆ ਜਿਨ੍ਹਾਂ ਦੇ ਫੈਨ ਹੁੰਦੇ ਆ, ਪਰ ਫੈਨ ਵੀ ਮਾਂ ਦੇ ਪੁੱਤ ਕਈ ਵਾਰੀ ਕੱਟੜ ਫੈਨ ਹੁੰਦੇ ਆ। ਇੱਕ ਅੱਜ ਦੁੱਗਾਂ ਵਾਲੇ ਜੱਟ ਦਾ ਇੱਕ ਬਾਈ ਫੈਨ ਆ। ਮੈਂ ਇੱਥੋਂ ਟਿੱਬੇ ਤੋਂ ਆ ਰਿਹਾ ਸੀ, ਮਤਲਬ ਬਾਈ ਦੇ ਸਲੂਨ ਦਾ ਕੰਮ ਆ। ਤੁਸੀਂ ਦੇਖਦੇ ਹੋ ਵੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਫੈਨ ਕਿਵੇਂ ਦਿੰਦੇ ਆ ਨਾ। ਬਾਈ ਦੀ ਫੋਟੋ ਵੀ ਲਾਈ ਹੋਈ ਆ ਔਰ ਹੇਅਰ ਸਲੂਨ ਵੀ ਬਾਈ ਦੇ ਨਾਂ ਤੇ ਰੱਖਿਆ ਹੋਇਆ, ਜਿੱਥੇ ਤੱਕ ਮੈਨੂੰ ਲੱਗਦਾ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ, ਆਜੋ ਕਰਾਂ ਬਾਈ ਦੇ ਅੰਦਰ ਚੱਲਦੇ ਆਂ ਆਪਾਂ। ਕਿਉਂ ਖੜਾ ਦੁੱਗਾਂ ਵਾਲਾ ਜੱਟ ਝੋਟਾ, ਕਿਆ ਬਾਤ ਆ ਬਾਈ ਦਾ। ਬਾਈ ਕੱਟੜ ਫੈਨ ਹੀ ਲੱਗਦਾ ਮੈਨੂੰ ਪੂਰਾ ਬਾਈ ਦਾ। ਕੀ ਹਾਲ ਨੇ ਬਾਈ?
ਵਧੀਆ ਬਾਈ।
ਘੈਂਟ ਆ ਕੰਮ?
ਹਾਂ, ਵਧੀਆ ਬਾਈ।
ਕਿਹੜਾ ਪਿੰਡ ਆ ਬਾਈ ਦਾ ਯਾਰ?
ਬਾਈ ਸ਼ੇਰਪੁਰ ਪਿੰਡ ਆ।
ਬਾਈ ਮੈਨੂੰ ਲੱਗਦਾ ਕੱਟੜ ਫੈਨ ਲੱਗਦਾ ਬਾਈ ਦਾ ਨਾ।
ਹਾਂ ਬਾਈ, ਪੂਰਾ।
ਕਿੰਨੇ ਟਾਈਮ ਤੋਂ ਜੁੜਿਆ ਬਾਈ ਨਾਲ?
ਬਾਈ ਨਾਲ ਬਾਈ ਮੈਂ ਜੁੜਿਆ ਹੋਇਆ, ਬਾਈ ਵੱਡੀ ਖੇੜੀ ਆਉਂਦੇ ਹੁੰਦੇ ਸੀਗੇ।
ਅੱਛਾ।
ਅਸੀਂ ਖੇਡਦੇ ਹੁੰਦੇ ਸੀ, ਕੈਂਪ ਲੱਗਣਾ ਭਿੰਦਰ ਬਾਈ ਚਾਂਗੜੇ ਵਾਲੇ ਦਾ। ਉੱਥੇ ਬਾਈ ਇੱਕ ਦੋ ਵਾਰ ਮਿਲੇ ਬਸ, ਵੀ ਜਦੋਂ ਤੇ ਖੇਡੀ ਵੀ ਲੁੱਕ ਹੀ ਸੋਹਣੀ ਲੱਗੀ, ਵੀ ਸਰੀਰ ਸੋਹਣਾ ਲੱਗਿਆ, ਲੁੱਕ ਸੋਹਣੀ ਲੱਗੀ ਬਸ ਬਾਈ ਦੀ।
ਯਾਰ ਜਿਹੜੇ ਹਿਸਾਬ ਨਾਲ ਟੈਟੂ ਤੇਰੇ ਸਾਪੇ ਲੱਗਦੇ ਨੇ ਮੈਨੂੰ, ਤੂੰ ਵੀ ਗੇਮ ਗੂਮ ਖੇਡਦਾ ਨਾ ਬਾਈ, ਹੈਂ?
ਪਹਿਲਾਂ ਖੇਡਦਾ ਸੀ ਬਾਈ, ਫਿਰ ਛੱਡਤੀ ਸੀ।
ਅੱਛਾ, ਇੱਕ ਬਾਈ ਦਾ ਨਾ ਸਲੂਨ ਤੇ ਨਾਂ ਰੱਖਿਆ ਹੋਇਆ, ਖੁਸ਼ੀ ਲਿਖਿਆ ਹੋਇਆ। ਇਹ ਤੇਰਾ ਨਾਂ ਆ ਜਾਂ ਬਾਈ ਦੇ ਨਾਂ ਤੇ ਰੱਖਿਆ ਹੋਇਆ?
ਇਹ ਬਾਈ ਦਾ ਨਾਂ ਹੀ ਆ ਬਾਈ, ਮੇਰਾ ਸੁਪਨਾ ਸੀਗਾ।
ਅੱਛਾ।
ਛੋਟਾ ਹੁੰਦਾ ਜਦੋਂ ਬਾਈ ਨੂੰ ਦੇਖਿਆ ਸੀ, ਮੈਂ ਛੇਵੀਂ ਕਲਾਸ 'ਚ ਪੜ੍ਹਦਾ ਸੀ ਬਾਈ, ਉਦੋਂ ਛੋਟਾ ਹੁੰਦਾ ਸੀ। ਮੈਂ ਉਦੋਂ ਬਾਈ ਸੋਚਿਆ ਸੀ ਵੀ ਜਦੋਂ ਵੀ ਨਾਂ ਰੱਖਣਾ ਵੀ ਦੁਕਾਨ ਦਾ, ਮੈਂ ਕੰਮ ਤਾਂ ਮੈਂ ਇਹੀ ਕਰ ਰਿਹਾ ਬਾਈ, ਚਾਹੇ ਮੈਨੂੰ ਕੋਈ ਨੌਕਰੀ ਮਿਲਦੀ ਨਾ ਮਿਲਦੀ, ਕੰਮ ਸ਼ੌਂਕ ਜਾਣੀ ਕਿ ਮੇਰਾ ਆਹ ਕੰਮ ਦਾ ਸੀਗਾ। ਤੇ ਫਿਰ ਮੈਂ ਸੋਚਿਆ ਮੈਂ ਵੀ ਖੁਸ਼ੀ ਦੇ ਨਾਂ ਤੇ ਦੁਕਾਨ ਦਾ ਨਾਂ ਰੱਖੂੰਗਾ, ਵੀ ਆਪਣੇ ਬੇਟੇ ਦਾ ਨਾਂ ਵੀ ਖੁਸ਼ੀ ਰੱਖੂੰਗਾ।
ਅੱਛਾ, ਬੇਟੇ ਦਾ ਨਾਮ ਵੀ ਖੁਸ਼ੀ ਰੱਖਿਆ।
ਹਾਂ ਬਾਈ।
ਕਿਆ ਬਾਤ ਆ। ਆਹ ਹੁੰਦਾ ਬਾਈ ਕੱਟੜ ਫੈਨ। ਕਈ ਵਾਰੀ ਆਪਾਂ ਕਹਿੰਦੇ ਨਾ ਬਾਈ ਫੈਨ ਫੈਨ ਹਨਾ, ਕਈ ਵਾਰੀ ਮਾਂ ਦੇ ਪੁੱਤ ਢਿੱਡ ਵਾਲੇ ਪਿਆਰ ਵਾਲਾ ਫੈਨ ਹੁੰਦਾ, ਜਿਵੇਂ ਦਿਲ ਤੋਂ ਪਿਆਰ ਹੁੰਦਾ, ਢਿੱਡ ਤੋਂ ਪਿਆਰ ਹੁੰਦਾ। ਤੂੰ ਤਾਂ ਬਾਈ ਫੇਫੜਿਆਂ ਤੋਂ ਵੀ ਪਿਆਰ ਕਰਦਾ ਬਾਈ ਨੂੰ ਹਨਾ।
ਸਹੀ ਗੱਲ ਆ ਬਾਈ।
ਤੇ ਬਾਈ ਦੀ ਦੁਕਾਨ ਦਕੂਨ ਤੇ ਬਾਈ ਆਇਆ ਉਰੇ?
ਹਾਂ ਬਾਈ, ਦੋ ਤਿੰਨ ਵਾਰ ਬਾਈ ਆਇਆ ਬਾਈ, ਕਟਿੰਗ ਵੀ ਕਰਾ ਕੇ ਬਾਈ, ਜਦੋਂ ਵੀ ਆਉਂਦਾ।
ਅੱਛਾ।
ਇੰਡੀਆ ਆਉਂਦਾ, ਆਪਣੇ ਕੋਲ ਆ ਕੇ ਆਉਂਦਾ ਬਾਈ।
ਲੈ ਲੋਕ ਕਹਿੰਦੇ ਨੇ ਬਾਈ ਨੇ ਕੋਈ ਖੱਟਿਆ ਨਹੀਂ, ਬਾਈ ਨੇ ਬਾਈ ਆਹ ਕੁਝ ਖੱਟਿਆ। ਹੁਣ ਬਾਈ ਦੇ ਮੈਚ ਦੇਖਦਾ ਨਾ ਵੀ ਜਿਵੇਂ ਮੈਚ ਚੱਲਦੇ ਆ ਇੰਗਲੈਂਡ ਦੇ?
ਹਾਂ ਬਾਈ, ਡੇਲੀ ਮੈਚ ਦੇਖਦਾ ਸਵੇਰੇ ਮੈਂ 2:30 ਵਜੇ ਉੱਠ ਕੇ।
ਅੱਛਾ।
ਸੰਡੇ ਵਾਲੇ ਦਿਨ ਮੈਚ ਚੱਲਦੇ ਨੇ। ਬਾਕੀ ਜਦੋਂ ਪੰਜਾਬ 'ਚ ਬਾਈ ਆਉਂਦਾ ਤਾਂ ਹਰ ਮੈਚ ਦੇਖਦਾ ਬਾਈ। ਉਸ ਦਿਨ ਦੁਕਾਨ ਆਫ ਹੀ ਹੁੰਦੀ ਆ ਬਾਈ।
ਕਿਆ ਬਾਤ ਹੈ ਯਾਰ, ਇੰਨਾ ਜ਼ਿਆਦਾ?
ਹਾਂ ਬਾਈ।
ਇੰਨਾ ਕੱਟੜ ਫੈਨ ਆ।
ਹਾਂ ਬਾਈ, ਪੂਰਾ ਯਾਰ।
ਬਾਈ ਨੂੰ ਕੁਝ ਕਹਿਣਾ ਚਾਹਾਂ ਮੈਂ? ਬਾਈ ਨੇ ਮੈਨੂੰ ਕਈ ਵਾਰੀ ਮੇਰੇ ਨਾਲ ਬਾਈ ਨਾਲ ਗੱਲ ਹੋਈ ਆ। ਮੈਂ ਕੱਲ ਵੀ ਇੱਕ ਵੀਡੀਓ ਪਾਈ ਸੀ ਸ਼ੇਰਪੁਰ ਤੋਂ, ਆਪਣੇ ਬਾਈ ਦੇਖਿਆ, ਉਹ ਸਾਈਕਲ ਤੇ ਲਾਈ ਫਿਰਦਾ ਸੀ ਬਾਈ ਦੀ ਫੋਟੋ। ਕਈ ਬੰਦੇ ਨੇ ਮੈਨੂੰ ਮੈਸੇਜ ਕਰਿਆ, ਕਹਿੰਦੇ ਬਾਈ ਤੂੰ ਵੀ ਤੇਰੇ ਬਾਰੇ ਕਿਹਾ ਮੈਨੂੰ ਬੰਦਿਆਂ ਨੇ, ਕਹਿੰਦੇ ਇੱਕ ਬਾਈ ਦੀ ਫੋਟੋ ਉੱਥੇ ਲੱਗੀ ਵੀ ਆ, ਵੀ ਮੈਨੂੰ ਲੱਗਦਾ ਬਾਈ ਦੀ ਦੁਕਾਨ ਆ। ਮੈਂ ਫੇਰ ਲਾਉਂਦਾ ਦੇਖਿਆ ਮੈਂ ਵੀ ਚੱਲ ਹਾਂ ਬਾਈ ਕੱਟੜ ਫੈਨ ਆ ਬਾਈ। ਆ ਦੇਖੋ ਤੁਸੀਂ ਫੋਟੋ ਵੀ, ਮਤਲਬ ਬਾਈ ਨਾਲ ਲਾਈ ਬੈਠਾ ਪੂਰੀਆਂ। ਕਿਆ ਬਾਤ ਆ, ਮੁੰਡਾ ਸਿਰਾ ਕਰੀ ਫਿਰਦਾ ਯਾਰ। ਇਹ ਬਾਈ ਦੀ ਦੁਕਾਨ ਆ ਬਾਈ। ਆਹ ਹੁੰਦੇ ਆ ਦਿਲੋਂ ਪਿਆਰ ਕਰਨ ਵਾਲੇ ਕਬੱਡੀ ਨੂੰ। ਦੀਪ ਸਿੱਧੂ ਦੀ ਫੋਟੋ ਲੱਗੀ ਆ ਬਾਈ, ਮੂਸੇ ਵਾਲੇ ਦੀ ਫੋਟੋ ਲੱਗੀ ਆ ਔਰ ਨਾਲ ਨੰਗਲ ਅੰਬੀਆਂ ਦੀ ਫੋਟੋ ਲੱਗੀ ਵੀ ਆ। ਹੋਰ ਕੁਛ ਤੂੰ ਨਹੀਂ ਖੇਡਣ ਲੱਗਾ ਕਬੱਡੀ ਫਿਰ?
ਬਾਈ ਹੁਣ ਦੁਬਾਰੇ ਮੇਰੇ ਲੀਵਰ ਤੇ ਸੋਜ ਆ ਗਈ ਸੀ ਬਾਈ, ਹੁਣ ਦੁਬਾਰੇ ਮਤਲਬ ਪ੍ਰੈਕਟਿਸ ਸਟਾਰਟ ਕਰਾਂਗੇ।
ਅੱਛਾ।
ਦੁਬਾਰੇ ਤਿਆਰੀ ਕਰਾਂਗੇ ਖੇਡਣ ਦੀ।
ਉਹ ਪਟਾਕੇ ਪੈਣਗੇ ਫਿਰ?
ਉਹ ਦੇਖੋ ਬਾਈ, ਬਾਕੀ ਮਹਾਰਾਜ ਨੂੰ ਪਤਾ।
ਬਾਈ ਨੂੰ ਕੁਝ ਕਹਿਣਾ ਚਾਹੁੰਦਾ ਮੈਂ ਵੀਡੀਓ ਰਾਹੀਂ?
ਬਾਈ ਨੂੰ ਬਸ ਐਂ ਕਹਿਣਾ ਚਾਹੁੰਦਾ ਬਾਈ, ਜਦੋਂ ਆਵੇ, ਚਾਹੇ ਬਾਈ ਗਰਾਊਂਡ 'ਚ ਨਾ ਆਵੇ, ਬਸ ਵੀ ਉੱਦਾਂ ਹੀ ਆ ਜਾਏ, ਮਿਲ ਹੀ ਜਾਇਆ ਕਰੇ ਬਸ ਇੰਨੇ।
ਹਾਂ, ਵੀ ਦਰਸ਼ਕਾਂ ਦਾ ਪਿਆਰ ਹੀ ਕਬੂਲਿਆ ਕਰੇ।
ਹਾਂ, ਦਰਸ਼ਕਾਂ ਦਾ ਪਿਆਰ ਹੀ ਹੈ ਜੀ, ਸਨਮਾਨਿਤ ਲੈਣਾ ਆਇਆ ਕਰੇ ਬਾਈ, ਜਿਵੇਂ ਇੰਡੀਆ ਸਨਮਾਨਿਤ ਕਰਦੇ ਆ। ਹਾਂ। ਇੰਨੀ ਕਾਫੀ ਆ ਬਸ, ਵੀ ਦੇਖਣ ਲਈ ਜਾਣਾ ਸਪੈਸ਼ਲ।
ਅੱਛਾ, ਬਾਈ ਨੂੰ ਜਦੋਂ ਨੇੜੇ ਤੇੜੇ ਬਾਈ ਕਿਤੇ ਮੈਚ ਖੇਡਣਾ ਆਉਂਦਾ, ਜਾਣਾ ਹੁੰਦਾ ਫਿਰ?
ਪੱਕਾ ਬਾਈ, ਬਾਈ ਸਪੈਸ਼ਲ ਫੋਨ ਕਰਦਾ। ਅੱਛਾ। ਬਾਈ ਨੂੰ ਕਾਲ ਕਰੀਦਾ ਤੜਕੇ, ਬਾਈ ਜੇ ਖੇਡੇਗਾ ਮੈਚ ਤਾਂ ਦੱਸ ਦੀਂ, ਵੀ ਉਹਦੀ ਦੁਕਾਨ ਆਫ ਕਰਕੇ ਉਹਦੀ ਆ ਜਾਂਦਾ।
ਆ ਹੁੰਦਾ ਬਾਈ ਪਿਆਰ। ਚਲਦੀ ਚਲਦੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ। ਜਿਹੜੇ ਬਾਈ ਨੂੰ, ਦੁੱਗਾਂ ਵਾਲੇ ਜੱਟ ਨੂੰ ਪਿਆਰ ਕਰਦੇ ਆ ਬਾਈ, ਉਹ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰੋ। ਹੋਰ ਕੋਈ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਹੋਵੇਂ? ਕਈ ਵਾਰੀ ਬੰਦੇ ਕਮੈਂਟ ਕਰ ਦਿੰਦੇ ਆ ਥੱਲੇ, ਹਨਾ?
ਦਰਸ਼ਕਾਂ ਨੂੰ ਬਾਈ ਇਹੀ ਕਹਿਣਾ ਚਾਹੁੰਦਾ ਵੀ ਹਨਾ ਵੀ ਪਲੇਅਰ ਦੇਖਿਆ ਕਰੋ, ਬੰਦੇ ਦਾ ਸੋਚ ਦੇਖੋ, ਬੰਦੇ ਦੀ ਸੋਚ ਕਿੱਦਾਂ ਗਾ, ਵੀ ਨਵੇਂ ਪਲੇਅਰਾਂ ਨੂੰ ਗਾਈਡ ਕਰਦਾ ਬੰਦਾ, ਵਧੀਆ ਸੋਚ ਬੰਦੇ ਦੀ। ਦੁੱਗਾਂ ਦੇ ਵਿੱਚੋਂ ਇਕੱਲਾ ਹੀ ਪਲੇਅਰ ਇਹੋ ਜਿਹਾ ਵੀ ਜਿਹਨੇ ਨਾਂ ਚਮਕਾਇਆ। ਵੀ ਜਿਵੇਂ ਕੀ ਹੁੰਦਾ ਆਪਣਾ ਹੁੰਦਾ ਨਾ ਟੀਮ ਬਣੇ ਪਿੰਡ ਦੀ, ਐਂ ਬਣੇ, ਵੀ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਹੈ, ਚਾਹੇ ਕੋਈ ਇਕੱਲਾ ਹਨਾ, ਵੀ ਇਹ ਨਾ ਸੋਚੇ ਵੀ ਪਿੰਡ 'ਚ ਇਕੱਲਾ, ਮਿਹਨਤ ਕਰੇ ਬੰਦਾ ਵੀ ਸਭ ਤੋਂ ਵੱਧ।
ਜਿਵੇਂ ਲੋਕ ਕਹਿੰਦੇ ਆ ਵੀ ਦੁੱਗਾਂ ਵਾਲੇ ਨੇ ਬਹੁਤ ਖੱਟਿਆ, ਪਰ ਜੇ ਦੁੱਗਾਂ ਵਾਲੇ ਨੇ ਖੱਟਿਆ, ਉਦੋਂ ਦੁੱਗਣਾ ਪਿਆਰ ਖੱਟਿਆ।
ਪਿਆਰ ਖੱਟਿਆ ਬਈ।
ਖੱਟਿਆ ਨਾ?
ਹਾਂ ਬਈ।
ਹਾਂ।
ਸਭ ਤੋਂ ਜ਼ਿਆਦਾ ਪਿਆਰ ਆ ਬਈ ਬਾਈ ਨਾਲ। ਜਦੋਂ ਬਾਈ ਦਾ ਜਨਮ ਦਿਨ ਹੁੰਦਾ, ਕੇਕ ਕੂਕ ਲੈ ਕੇ ਬਾਈ ਸਭ ਤੋਂ ਪਹਿਲਾਂ ਪਹੁੰਚਦੇ ਆ।
ਆਏ ਹਾਏ।
ਬਾਈ ਨੂੰ ਪਤਾ ਗਾ ਵੀ ਉਹ ਕੋਈ ਦੁਨੀਆ ਇੱਧਰ ਦੀ ਇੱਧਰ ਹੋ ਜੇ। ਇੱਕ ਵਾਰ ਮੇਰੇ ਤਾਏ ਦੇ ਮੁੰਡੇ ਦੀ ਮੈਰਿਜ ਸੀ ਬਾਈ, ਬਾਈ ਨੂੰ ਐ ਸੀ ਵੀ ਆਉਂਦਾ ਨਹੀਂ ਗਾ। ਮੈਂ ਬਾਈ ਉੱਦਣ ਵੀ ਗਿਆ ਸੀ।
ਆਏ ਹਾਏ ਬਾਈ, ਆਹ ਹੁੰਦਾ ਪਿਆਰ। ਚਲਦੀ ਚਲਦੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ। ਬਾਕੀ ਤੁਹਾਨੂੰ ਨਵੇਂ ਨਵੇਂ ਚਿਹਰੇ ਆਪਾਂ ਹੋਰ ਮਿਲਾਵਾਂਗੇ। ਓਕੇ ਕੰਮ?
ਓਕੇ ਬਾਈ।
ਓਕੇ।